ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ gurugranthsahib ਜੀ ਵਿੱਚ ਜਿਹੜਾ ਮਹੱਲਾ 5 ਗਾਥਾ ਸਿਰਲੇਖ ਦੇ ਹੇਠ ਦਰਜ guru arjan ਸਾਹਿਬ ਜੀ ਦੇ ਉਚਾਰਨ ਕੀਤੇ ਪਹਿਲੇ ਚਾਰ ਸ਼ਬਦਾਂ ਤੇ ਗੱਲ ਕਰਨੀ ਹੈ।
ਬਿਲਕੁਲ।
ਸ਼ੁਰੂ ਕਰਨ ਤੋਂ ਪਹਿਲਾਂ ਇਹ ਗਾਥਾ ਕੀ ਚੀਜ਼ ਹੈ, ਥੋੜਾ ਜਿਹਾ ਦੱਸੋਗੇ?
ਹਾਂਜੀ, ਗਾਥਾ ਨਾ ਇੱਕ ਪੁਰਾਣੀ ਪ੍ਰਾਕ੍ਰਿਤ ਭਾਸ਼ਾ ਹੈ। ਮਤਲਬ ਕਾਫੀ ਪੁਰਾਣੇ ਧਾਰਮਿਕ ਗ੍ਰੰਥ ਇਸ ਭਾਸ਼ਾ 'ਚ ਲਿਖੇ ਮਿਲਦੇ ਨੇ।
ਅੱਛਾ, ਠੀਕ ਹੈ। ਤਾਂ ਆਪਣਾ ਮਕਸਦ ਇਹੀ ਹੈ ਕਿ ਇਹਨਾਂ ਸ਼ਬਦਾਂ 'ਚ ਜਿਹੜੀ ਡੂੰਘੀ ਸਿਆਣਪ ਹੈ, ਜਿਹੜੀ ਸੇਧ ਹੈ, ਉਹਨੂੰ ਸਮਝੀਏ।
ਚਲੋ ਪਹਿਲੇ ਸ਼ਬਦ ਤੋਂ ਸ਼ੁਰੂ ਕਰਦੇ ਹਾਂ ਫਿਰ। ਕਰਪੂਰ ਪੁਹਪ ਸੁਗੰਧਾ ਪਰਸ ਮਾਨੁਖੰ ਦੇਹੰ ਮਲੀਣੰ ਮਜਾ ਰੁਧਿਰ ਦੁਰਗੰਧਾ ਨਾਨਕ ਅਤਿ ਗਰਭੇਣ ਅਗਿਆਨਣੋ।
ਪਹਿਲੀ ਲਾਈਨ 'ਚ ਇਹਨਾਂ ਇੱਕ ਬੜਾ ਕੰਟਰਾਸਟ ਜਿਹਾ ਦਿਸਦਾ।
ਇੱਕ ਪਾਸੇ ਤਾਂ ਕਪੂਰ, ਫੁੱਲ, ਖੁਸ਼ਬੂ ਵਾਲੀਆਂ ਚੀਜ਼ਾਂ ਤੇ ਦੂਜੇ ਪਾਸੇ ਆਪਣੇ ਸਰੀਰ ਦੀ ਅੰਦਰਲੀ ਹਾਲਤ, ਮਿੱਝ, ਲਹੂ ਤੇ ਬਦਬੂ।
ਮਝਾ ਰੁਧਿਰ ਦੁਰਗੰਧਾ।
ਬਿਲਕੁਲ।
ਤੇ ਫਿਰ ਕਿਹਾ ਕਿ ਪਰਸ ਮਾਨੁਖਹ ਦੇਹੰ ਮਲੀਣੰ, ਮਤਲਬ ਇਹ ਬਾਹਰਲੀਆਂ ਚੀਜ਼ਾਂ ਵੀ ਸਰੀਰ ਨੂੰ ਛੂਹ ਕੇ ਮੈਲੀਆਂ ਹੋ ਜਾਂਦੀਆਂ। ਇਹਦਾ ਕੀ ਮਤਲਬ ਹੋਇਆ?
ਦੇਖੋ, ਇੱਥੇ ਨਾ gurbani ਸਰੀਰ ਦੀ ਅਸਲ ਤਸਵੀਰ ਬਹੁਤ ਸਾਫ਼ ਦਿਖਾ ਰਹੀ ਹੈ। ਅਸੀਂ ਬਾਹਰੋਂ ਭਾਵੇਂ ਜਿੰਨਾ ਮਰਜ਼ੀ ਸ਼ਿੰਗਾਰ ਲਈਏ, ਪਰ ਅੰਦਰ ਤਾਂ ਹੱਡ, ਮਾਸ, ਲਹੂ ਵਗੈਰਾ ਹੀ ਹੈ, ਜਿਸ 'ਚੋਂ ਸੁਗੰਧੀ ਨਹੀਂ ਆਉਂਦੀ।
ਹਾਂਜੀ।
ਤੇ ਗੁਰੂ ਸਾਹਿਬ ਕਹਿ ਰਹੇ ਨੇ ਕਿ ਕਪੂਰ ਤੇ ਫੁੱਲ ਵਰਗੀਆਂ ਖੁਸ਼ਬੂਦਾਰ ਸ਼ੁੱਧ ਚੀਜ਼ਾਂ ਵੀ ਜਦੋਂ ਇਹ ਸਰੀਰ ਨੂੰ ਛੂੰਹਦੀਆਂ ਨੇ ਤਾਂ ਉਹ ਵੀ ਮਲੀਣੰ ਹੋ ਜਾਂਦੀਆਂ ਨੇ, ਮੈਲੀਆਂ।
ਅੱਛਾ।
ਹਾਂਜੀ, ਇਹਦਾ ਡੂੰਘਾ ਮਤਲਬ ਇਹ ਬਣਦਾ ਕਿ ਜੇ ਆਪਣੇ ਮਨ 'ਚ ਮੈਲ ਹੈ, ਵਿਕਾਰ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਤਾਂ ਫਿਰ ਬਾਹਰੋਂ ਸੁਗੰਧੀ ਲਾਉਣ ਦਾ ਜਾਂ ਹੋਰ ਕਰਮ ਕਾਂਡ ਕਰਨ ਦਾ ਕੋਈ ਫਾਇਦਾ ਨਹੀਂ। ਉਹ ਅੰਦਰਲੀ ਮੈਲ ਕਰਕੇ ਬੇਅਸਰ ਹੋ ਜਾਂਦੇ ਨੇ।
ਤਾਂ ਮਤਲਬ ਅਸਲ ਗੱਲ ਅੰਦਰ ਦੀ ਸਫਾਈ ਦੀ ਹੈ।
ਜੀ।
ਜੇ ਅੰਦਰ ਗੰਦ ਹੈ, ਸਗੋਂ ਬਾਹਰਲੀ ਚੀਜ਼ ਵੀ ਮੈਲੀ ਹੋ ਜਾਂਦੀ ਹੈ। ਤੇ ਜਿਹੜੀ ਆਖਰੀ ਤੁਕ ਹੈ, ਨਾਨਕ ਅਥਿ ਗਰਭੇਣ ਅਗਿਆਨਣੋ, ਉਹਦਾ ਕੀ ਮਤਲਬ ਬਣਿਆ ਫਿਰ ਇਸ ਸੰਦਰਭ 'ਚ?
ਅਥੀ ਗਰਭੇਣ ਮਤਲਬ ਬਹੁਤ ਜ਼ਿਆਦਾ ਹੰਕਾਰ ਕਰਨਾ।
ਹਾਂਜੀ।
ਗੁਰੂ ਸਾਹਿਬ ਕਹਿੰਦੇ ਨੇ ਕਿ ਇਸ ਸਰੀਰ ਤੇ, ਜਿਹੜਾ ਨਾਸ਼ਵਾਨ ਹੈ ਤੇ ਅੰਦਰੋਂ ਅਪਵਿੱਤਰ ਹੈ, ਇੰਨਾ ਮਾਣ ਕਰਨਾ ਅਗਿਆਨਤਾ ਦੀ ਨਿਸ਼ਾਨੀ ਹੈ।
ਅੱਛਾ।
ਹਾਂਜੀ, ਜਿਹੜਾ ਬੰਦਾ ਸਰੀਰ ਦੀ ਇਸ ਅਸਲੀਅਤ ਨੂੰ ਭੁੱਲ ਕੇ ਸਿਰਫ ਬਾਹਰੀ ਦਿੱਖ ਜਾਂ ਸੁੱਖਾਂ 'ਚ ਲੱਗਾ ਰਹਿੰਦਾ ਹੈ, ਉਹ ਅਸਲ ਗਿਆਨ ਤੋਂ ਦੂਰ ਹੈ। ਤਾਂ ਪਹਿਲੇ ਸ਼ਬਦ ਦਾ ਮੇਨ ਪੁਆਇੰਟ ਇਹੀ ਹੈ ਕਿ ਅੰਦਰੂਨੀ ਸ਼ੁੱਧਤਾ ਜ਼ਰੂਰੀ ਹੈ। ਮਨ ਦੀ ਸਫਾਈ ਤੇ ਸਰੀਰ ਦਾ ਹੰਕਾਰ ਛੱਡਣਾ ਚਾਹੀਦਾ ਹੈ। ਬਾਹਰੀ ਦਿਖਾਵਾ ਅੰਦਰਲੇ ਬਦਲਾਵ ਦੀ ਥਾਂ ਨਹੀਂ ਲੈ ਸਕਦਾ।
ਇਹ ਤਾਂ ਬਹੁਤ ਬੁਨਿਆਦੀ ਗੱਲ ਹੋ ਗਈ। ਹੁਣ ਅੱਗੇ ਚੱਲਦੇ ਹਾਂ, ਦੂਜਾ ਸ਼ਬਦ, ਪਰਮਾਣੂ ਪਰਜੰਤ ਆਕਾਸ਼ਹ ਦੀਪ ਲੋਹ ਸਿਖੰਡਣਹ ਗੱਛੇਣ ਨੈਣ ਭਾਰੇਣ ਨਾਨਕ ਬਿਨਾ ਸਾਧੂ ਨ ਸਿੱਧਯਤੇ।
ਹਾਂਜੀ, ਇੱਥੇ ਤਾਂ ਕਮਾਲ ਦੀ ਕਲਪਨਾ ਵਰਤੀ ਗਈ ਹੈ ਕਿ ਕੋਈ ਬੰਦਾ ਪਰਮਾਣੂ ਜਿੰਨਾ ਛੋਟਾ ਹੋ ਕੇ, ਸੂਖਮ,
ਤੇ ਪਲ ਝਪਕਣ ਜਿੰਨੇ ਟਾਈਮ 'ਚ ਗੱਛੇਣ ਨੈਣ ਭਾਰੇਣ ਸਾਰੇ ਆਕਾਸ਼ ਦੀਪ ਲੋਕ, ਮਤਲਬ ਸਾਰੀ ਕਾਇਨਾਤ ਦੇ ਸਿਖਰ ਤੱਕ ਪਹੁੰਚ ਜਾਵੇ।
ਇਹ ਤਾਂ ਕੋਈ ਬਹੁਤ ਵੱਡੀਆਂ ਸ਼ਕਤੀਆਂ ਸਿੱਧੀਆਂ ਦੀ ਗੱਲ ਲੱਗਦੀ ਹੈ।
ਹਾਂ, ਯੋਗਿਕ ਸਿੱਧੀਆਂ ਵਾਂਗੂ।
ਪਰ ਫਿਰ ਅਖੀਰ 'ਚ ਕਹਿੰਦੇ ਨੇ ਕਿ ਇਹ ਸਭ ਹੋਣ ਦੇ ਬਾਵਜੂਦ ਵੀ ਕੁਝ ਹੋਰ ਚਾਹੀਦਾ ਹੈ। ਉਹ ਕੀ ਹੈ?
ਹਾਂ, ਦੇਖੋ, ਇਹ ਤੁਕ ਸਾਨੂੰ ਦੱਸਦੀ ਹੈ ਕਿ ਦੁਨਿਆਵੀ ਜਾਂ ਅਲੌਕਿਕ ਸ਼ਕਤੀਆਂ ਦੀ ਵੀ ਇੱਕ ਲਿਮਿਟ ਹੈ। ਗੁਰੂ ਸਾਹਿਬ ਇੱਕ ਉਦਾਹਰਣ ਦੇ ਰਹੇ ਨੇ ਕਿ ਭਾਵੇਂ ਕੋਈ ਬੰਦਾ ਇੰਨੀਆਂ ਕਮਾਲ ਦੀਆਂ ਯੋਗਤਾਵਾਂ, ਸਿੱਧੀਆਂ ਹਾਸਲ ਕਰ ਲਵੇ, ਜਿਵੇਂ ਪਲ-ਪਲ 'ਚ ਕਿਤੇ ਵੀ ਪਹੁੰਚ ਜਾਣਾ, ਰੂਪ ਬਦਲ ਲੈਣਾ,
ਪਰ ਬਿਨਾਂ ਸਾਧੂ ਨਾ ਸਿੱਧਯਤੇ।
ਅੱਛਾ, ਬਿਨਾਂ ਸਾਧੂ।
ਹਾਂਜੀ, ਸਾਧੂ ਤੋਂ ਭਾਵ ਇੱਥੇ ਗੁਰੂ ਜਾਂ ਸੱਚਾ ਰਹਿਬਰ ਹੈ। ਤਾਂ ਮਤਲਬ ਇਹ ਸਾਰੀਆਂ ਸ਼ਕਤੀਆਂ, ਇਹ ਸਿੱਧੀਆਂ ਗੁਰੂ ਦੇ ਗਿਆਨ, ਉਹਦੀ ਦੱਸੀ ਸੇਧ ਤੋਂ ਬਿਨਾਂ ਅਖੀਰ ਕਿਸੇ ਕੰਮ ਨਹੀਂ ਆਉਂਦੀਆਂ, ਨਾ ਸਿੱਧਯਤੇ, ਸਫਲ ਨਹੀਂ ਹੁੰਦੀਆਂ, ਕੋਈ ਆਤਮਿਕ ਲਾਭ ਨਹੀਂ ਪਹੁੰਚਾ ਸਕਦੀਆਂ। ਤਾਂ ਅਸਲ ਮਹੱਤਤਾ ਫਿਰ ਗਿਆਨ ਦੀ ਤੇ ਗੁਰੂ ਦੀ ਗਾਈਡੈਂਸ ਦੀ ਹੋਈ, ਨਾ ਕਿ ਸਿਰਫ ਸ਼ਕਤੀਆਂ ਦੀ।
ਇਹ ਗੱਲ ਵੀ ਪਹਿਲੀ ਗੱਲ ਨਾਲ ਜੁੜ ਗਈ ਫਿਰ, ਅੰਦਰਲਾ ਗਿਆਨ ਬਾਹਰਲੀ ਤਾਕਤ ਨਾਲੋਂ ਵੱਧ ਜ਼ਰੂਰੀ।
ਬਿਲਕੁਲ ਸਹੀ ਗੱਲ। ਤੇ ਅਧਿਆਤਮਕ ਗਿਆਨ ਤੋਂ ਬਿਨਾਂ ਤਾਂ ਇਹ ਸ਼ਕਤੀਆਂ ਹੰਕਾਰ ਵਧਾਉਣ ਦਾ ਕਾਰਨ ਵੀ ਬਣ ਸਕਦੀਆਂ ਨੇ, ਜਿਸ ਤੋਂ ਪਹਿਲੇ ਸ਼ਬਦ 'ਚ ਵਰਜਿਆ ਗਿਆ ਸੀ।
ਜੀ, ਹੁਣ ਤੀਜਾ ਸ਼ਬਦ ਦੇਖਦੇ ਹਾਂ। ਜਾਣੋ ਸਤ ਹੋਵੰਤੋ ਮਰਣੋ ਦ੍ਰਿਸ਼ਟੇਣ ਮਿਥਿਆ ਕੀਰਤ ਸਾਥ ਚਲੰਥੋ ਭਣੰਤੀ ਨਾਨਕ ਸਾਧ ਸੰਗੇਣ। ਜਾਣੋ ਸਤ ਹੋਵੰਤੋ ਮਰਣੋ ਮਤਲਬ ਪੱਕਾ ਜਾਣ ਲਓ ਕਿ ਮੌਤ ਆਣੀ ਹੀ ਆਣੀ ਹੈ, ਇਹ ਸੱਚ ਹੈ।
ਅਟਲ ਸੱਚਾਈ।
ਹਾਂ, ਤੇ ਇਹਦੀ ਤੁਲਨਾ ਕਿਹਦੇ ਨਾਲ ਕੀਤੀ ਹੈ? ਦ੍ਰਿਸ਼ਟੇਣ ਮਿਥਿਆ, ਯਾਨੀ ਜੋ ਵੀ ਅੱਖਾਂ ਨੂੰ ਦਿਸ ਰਿਹਾ ਆ ਦੁਨੀਆ, ਇਹ ਸਭ ਝੂਠ ਹੈ, ਭਰਮ ਹੈ, ਟੈਂਪਰੇਰੀ ਹੈ।
ਹਾਂਜੀ, ਅਸਥਾਈ।
ਇਹ ਤਾਂ ਬਹੁਤ ਵੱਡੀ ਗੱਲ ਹੈ। ਜੇ ਦੁਨੀਆ ਨਾਸ਼ਵਾਨ ਹੈ ਤੇ ਮੌਤ ਪੱਕੀ ਹੈ, ਤਾਂ ਫਿਰ ਕੀ ਹੈ ਜਿਹੜਾ ਪੱਕਾ ਹੈ, ਜਿਹੜਾ ਅਸਲ 'ਚ ਮਾਇਨੇ ਰੱਖਦਾ ਹੈ?
ਗੁਰੂ ਸਾਹਿਬ ਜਵਾਬ ਦਿੰਦੇ ਨੇ, ਕੀਰਤ ਸਾਥ ਚਲੰਥੋ।
ਕੀਰਤ।
ਹਾਂਜੀ, ਕੀਰਤ ਮਤਲਬ ਪਰਮਾਤਮਾ ਦੀ ਸਿਫਤ ਸਲਾਹ, ਉਹਦਾ ਨਾਮ ਜਪਣਾ, ਉਹਦੀ ਵਡਿਆਈ ਕਰਨੀ। ਇਹੀ ਚੀਜ਼ ਹੈ ਜਿਹੜੀ ਅਖੀਰ ਵੇਲੇ ਜੀਵ ਦੇ ਨਾਲ ਜਾਂਦੀ ਹੈ।
ਪਰ ਇਹ ਕੀਰਤ ਕਮਾਈ ਕਿਵੇਂ ਜਾਂਦੀ ਹੈ?
ਭਣੰਤੀ ਨਾਨਕ ਸਾਧ ਸੰਗੇਣ, ਕਿ ਇਹ ਜਿਹੜੀ ਅਸਲ ਕਮਾਈ ਹੈ ਕੀਰਤ, ਇਹ ਮਿਲਦੀ ਹੈ ਸਾਧ ਸੰਗੇਣ, ਯਾਨੀ ਕਿ ਸਾਧ ਸੰਗਤ ਵਿੱਚ, ਗੁਰਮੁਖਾਂ ਦੀ ਸੰਗਤ 'ਚ।
ਅੱਛਾ, ਸੰਗਤ 'ਚ?
ਹਾਂਜੀ, ਸਾਧ ਸੰਗਤ ਉਹ ਥਾਂ ਹੈ ਜਿੱਥੇ ਰੱਬ ਦੀ ਸਿਫਤ ਹੁੰਦੀ ਹੈ, ਨਾਮ ਸਿਮਰਿਆ ਜਾਂਦਾ ਹੈ ਤੇ ਜਿੱਥੇ ਦੁਨੀਆ ਦੀ ਅਸਲੀਅਤ ਤੇ ਰੱਬ ਦੀ ਸਦੀਵੀਤਾ ਦਾ ਅਹਿਸਾਸ ਹੁੰਦਾ ਹੈ। ਤਾਂ ਇਹ ਸ਼ਬਦ ਸਾਨੂੰ ਮੌਤ ਤੇ ਦੁਨੀਆ ਦੀ ਅਸਲੀਅਤ ਤਾਂ ਦੱਸਦਾ ਹੀ ਹੈ, ਨਾਲੇ ਇਹ ਵੀ ਦੱਸਦਾ ਹੈ ਕਿ ਅਸਲ ਕਮਾਈ ਕੀ ਹੈ ਤੇ ਕਿੱਥੋਂ ਮਿਲਦੀ ਹੈ। ਇਹ ਸਾਨੂੰ ਆਪਣੀਆਂ ਪ੍ਰਾਇਓਰਿਟੀਜ਼ ਬਦਲਣ ਲਈ ਕਹਿੰਦਾ ਹੈ ਕਿ ਨਾਸ਼ਵਾਨ ਚੀਜ਼ਾਂ ਮਗਰ ਭੱਜਣ ਨਾਲੋਂ ਉਸ ਕੀਰਤ ਦੀ ਕਮਾਈ ਕਰੋ ਜਿਹੜੀ ਨਾਲ ਜਾਣੀ ਹੈ, ਤੇ ਉਹ ਸਾਧ ਸੰਗਤ ਤੋਂ ਮਿਲਦੀ ਹੈ। ਸਾਡੀ ਅਸਲ ਪੂੰਜੀ ਸਾਡੇ ਚੰਗੇ ਕਰਮ, ਸਾਡੀ ਭਗਤੀ ਹੈ, ਨਾ ਕਿ ਦੁਨਿਆਵੀ ਚੀਜ਼ਾਂ, ਰਿਸ਼ਤੇ, ਜਿਨ੍ਹਾਂ ਨੂੰ ਅਸੀਂ ਅਹਿਮੀਅਤ ਦਿੰਨੇ ਹਾਂ। ਇਹ ਗੱਲ ਸਾਨੂੰ ਚੌਥੇ ਤੇ ਆਖਰੀ ਸ਼ਬਦ ਵੱਲ ਲੈ ਕੇ ਜਾਂਦੀ ਹੈ।
ਮਾਇਆ ਚਿੱਤ ਭਰਮੇਣ ਇਸ਼ਟ ਮਿੱਤਰੇਖ ਬਾਂਧਵਹ, ਲਬਧਿਅਮ ਸਾਧ ਸੰਗੇਣ ਨਾਨਕ ਸੁਖ ਅਸਥਾਨਮ ਗੋਪਾਲ ਭਜਨਮ।
ਹਾਂਜੀ, ਇਸ ਸ਼ਬਦ ਦਾ ਫੋਕਸ ਮਾਇਆ ਲੱਗਦੀ ਹੈ।
ਹਾਂਜੀ।
ਕਿਹਾ ਕਿ ਮਾਇਆ ਸਾਡੇ ਮਨ ਨੂੰ, ਚਿੱਤ ਨੂੰ ਭਰਮ ਚ ਪਾਉਂਦੀ ਹੈ, ਭਰਮੇਣ।
ਤੇ ਇਹ ਭਰਮ ਕਿਵੇਂ ਪੈਂਦਾ?
ਇਸ਼ਟ ਮਿੱਤਰੇਖ ਬਾਂਧਵ, ਯਾਨੀ ਆਪਣੇ ਪਿਆਰੇ ਮਿੱਤਰਾਂ ਅਤੇ ਰਿਸ਼ਤੇਦਾਰਾਂ ਦੇ ਮੋਹ ਰਾਹੀਂ।
ਇਹ ਕਿਵੇਂ?
ਹਾਂ, ਇਹ ਮਾਇਆ ਇੱਕ ਭੁਲੇਖਾ ਹੈ, ਇੱਕ ਪਰਦਾ, ਜਿਹੜਾ ਸਾਨੂੰ ਅਸਲੀਅਤ ਨਹੀਂ ਦੇਖਣ ਦਿੰਦਾ।
ਠੀਕ ਹੈ।
ਤੇ ਇਹ ਸਾਡੇ ਮਨ ਨੂੰ ਕਿਵੇਂ ਭਟਕਾਉਂਦੀ ਹੈ? ਅਕਸਰ ਸਾਡੇ ਸਭ ਤੋਂ ਨੇੜੇ ਦੇ ਰਿਸ਼ਤਿਆਂ ਰਾਹੀਂ, ਜਿਵੇਂ ਸਾਡੇ ਪਿਆਰੇ ਮਿੱਤਰ ਹੋ ਗਏ, ਸਾਕ ਸੰਬੰਧੀ ਹੋ ਗਏ, ਇਹਨਾਂ ਨਾਲ ਮੋਹ ਇੰਨਾ ਪੈ ਜਾਂਦਾ ਹੈ ਕਿ ਅਸੀਂ ਇਹਨਾਂ ਨੂੰ ਹੀ ਸਭ ਕੁਝ ਸਮਝਣ ਲੱਗ ਪੈਂਦੇ ਹਾਂ ਤੇ ਸੋਚਦੇ ਹਾਂ ਕਿ ਇਹਨਾਂ ਤੋਂ ਹੀ ਪੱਕਾ ਸੁੱਖ ਮਿਲੂ।
ਹਾਂ, ਆਮ ਤੌਰ ਤੇ ਇਹੀ ਹੁੰਦਾ।
ਪਰ ਕਿਉਂਕਿ ਇਹ ਰਿਸ਼ਤੇ ਵੀ ਸਰੀਰ ਵਾਂਗੂ ਟੈਂਪਰੇਰੀ ਨੇ, ਤਾਂ ਇਹਨਾਂ ਤੋਂ ਮਿਲਣ ਵਾਲਾ ਸੁੱਖ ਵੀ ਟੈਂਪਰੇਰੀ ਹੁੰਦਾ ਹੈ। ਮਾਇਆ ਸਾਨੂੰ ਇਹਨਾਂ ਆਰਜ਼ੀ ਸਹਾਰਿਆਂ 'ਚ ਹੀ ਉਲਝਾ ਰੱਖਦੀ ਹੈ ਤੇ ਅਸੀਂ ਅਸਲ ਸਦੀਵੀ ਸੁੱਖ ਦੇ ਸਰੋਤ ਤੋਂ ਦੂਰ ਹੋ ਜਾਂਦੇ ਹਾਂ। ਇਹੀ ਉਹ ਭੁਲੇਖਾ ਹੈ ਜਿਸ 'ਚ ਮਨ ਭਟਕਦਾ ਰਹਿੰਦਾ ਹੈ।
ਅੱਛਾ, ਤਾਂ ਜੇ ਮਿੱਤਰਾਂ, ਰਿਸ਼ਤੇਦਾਰਾਂ, ਦੁਨਿਆਵੀ ਚੀਜ਼ਾਂ 'ਚ ਪੱਕਾ ਸੁੱਖ ਨਹੀਂ ਹੈ, ਕਿਉਂਕਿ ਇਹ ਸਭ ਮਾਇਆ ਦੇ ਭਰਮ ਦਾ ਹਿੱਸਾ ਨੇ, ਤਾਂ ਫਿਰ ਅਸਲੀ ਤੇ ਪੱਕਾ ਸੁੱਖ, ਸੁਖ ਅਸਥਾਨਮ, ਉਹ ਕਿੱਥੇ ਹੈ? ਸ਼ਬਦ ਇਹਦਾ ਜਵਾਬ ਵੀ ਦਿੰਦਾ ਨਾ?
ਹਾਂਜੀ, ਬਿਲਕੁਲ। ਸ਼ਬਦ ਬਹੁਤ ਸਾਫ਼ ਦੱਸਦਾ ਹੈ ਕਿ ਸੱਚਾ ਸੁੱਖ ਕਿੱਥੇ ਮਿਲਦਾ ਹੈ। ਲਬਧਮ ਸਾਧ ਸੰਗੇਣ, ਯਾਨੀ ਕਿ ਇਹ ਜਿਹੜਾ ਸਥਾਈ ਸੁੱਖ ਦਾ ਟਿਕਾਣਾ ਹੈ ਨਾ, ਸੁਖ ਅਸਥਾਨਮ, ਇਹ ਸਿਰਫ ਸਾਧ ਸੰਗਤ 'ਚ ਹੀ ਲਬਧਮ ਹੁੰਦਾ, ਯਾਨੀ ਕਿ ਮਿਲਦਾ ਹੈ।
ਤੇ ਸਾਧ ਸੰਗਤ 'ਚ ਕੀ ਹੁੰਦਾ ਜਿਸ ਨਾਲ ਸੁੱਖ ਮਿਲਦਾ?
ਉੱਥੇ ਹੁੰਦਾ ਹੈ ਗੋਪਾਲ ਭਜਨਮ, ਯਾਨੀ ਪਰਮਾਤਮਾ ਗੋਪਾਲ ਦੀ ਭਗਤੀ, ਉਹਦਾ ਸਿਮਰਨ, ਉਹਦੀ ਕੀਰਤੀ। ਇਹ ਤੀਜੇ ਸ਼ਬਦ ਵਾਲੇ ਗੱਲ ਨੂੰ ਹੋਰ ਪੱਕਾ ਕਰਦਾ ਹੈ।
ਹਾਂਜੀ ਹਾਂਜੀ।
ਜਿੱਥੇ ਰੱਬ ਦੀ ਭਗਤੀ ਹੁੰਦੀ ਹੈ, ਉੱਥੇ ਮਾਇਆ ਦਾ ਭਰਮ ਟੁੱਟਦਾ ਹੈ ਤੇ ਮਨ ਨੂੰ ਸ਼ਾਂਤੀ ਤੇ ਅਸਲ ਆਨੰਦ ਮਿਲਦਾ ਹੈ। ਇਸ ਲਈ ਪੱਕੇ ਸੁੱਖ ਦਾ ਇੱਕੋ ਇੱਕ ਟਿਕਾਣਾ ਸਾਧ ਸੰਗਤ ਤੇ ਰੱਬ ਦੀ ਭਗਤੀ ਹੈ, ਨਾ ਕਿ ਦੁਨਿਆਵੀ ਰਿਸ਼ਤੇ ਜਾਂ ਚੀਜ਼ਾਂ।
ਵਾਹ, ਇਹ ਚਾਰੇ ਸ਼ਬਦ ਮਿਲ ਕੇ ਤਾਂ ਇੱਕ ਬਹੁਤ ਹੀ ਮੁਕੰਮਲ ਜਿਹਾ ਸੁਨੇਹਾ ਦਿੰਦੇ ਨੇ। ਜੇ ਆਪਾਂ ਸਾਰੀ ਗੱਲ ਨੂੰ ਜੋੜ ਕੇ ਦੇਖੀਏ ਤਾਂ ਕੀ ਤਸਵੀਰ ਬਣਦੀ ਹੈ?
ਪਹਿਲਾਂ ਸਰੀਰ ਦੀ ਅਸਲੀਅਤ ਯਾਦ ਕਰਾਈ, ਬਾਹਰੋਂ ਭਾਵੇਂ ਸੋਹਣਾ, ਅੰਦਰੋਂ ਨਾਸ਼ਵਾਨ, ਇਹਦੇ ਤੇ ਮਾਣ ਕਰਨਾ ਅਗਿਆਨਤਾ ਹੈ।
ਹਾਂਜੀ।
ਦੂਜਾ, ਦੁਨਿਆਵੀ ਤੇ ਅਲੌਕਿਕ ਸ਼ਕਤੀਆਂ ਦੀ ਲਿਮਟਾਂ ਦਸੀਆਂ, ਗੁਰੂ ਦੇ ਗਿਆਨ ਤੋਂ ਬਿਨਾਂ ਉਹ ਬੇਕਾਰ ਨੇ।
ਬਿਲਕੁਲ।
ਤੀਜਾ, ਮੌਤ ਦੀ ਸੱਚਾਈ ਤੇ ਦੁਨੀਆ ਦੇ ਭਰਮ ਨੂੰ ਮੰਨਣ ਲਈ ਕਿਹਾ ਤੇ ਦੱਸਿਆ ਕਿ ਸਿਰਫ ਰੱਬ ਦੀ ਕੀਰਤੀ ਹੀ ਨਾਲ ਜਾਂਦੀ ਹੈ, ਜਿਹੜੀ ਸਾਧ ਸੰਗਤ 'ਚ ਮਿਲਦੀ ਹੈ।
ਹਾਂਜੀ ਹਾਂਜੀ।
ਤੇ ਚੌਥਾ, ਮਾਇਆ ਦੇ ਭਰਮ ਤੋਂ, ਖਾਸ ਕਰਕੇ ਮੋਹ ਵਾਲੇ ਭਰਮ ਤੋਂ ਖਬਰਦਾਰ ਕੀਤਾ ਤੇ ਦੱਸਿਆ ਕਿ ਸੱਚਾ ਤੇ ਪੱਕਾ ਸੁੱਖ ਸਿਰਫ ਸਾਧ ਸੰਗਤ ਤੇ ਰੱਬ ਦੀ ਭਗਤੀ 'ਚ ਹੈ।
ਇਹ ਸਾਰੇ ਪੁਆਇੰਟ ਇੱਕ ਦੂਜੇ ਨਾਲ ਜੁੜੇ ਹੋਏ ਲੱਗਦੇ ਨੇ ਤੇ ਇੱਕ ਸਾਫ਼ ਜੀਵਨ ਰਾਹ ਵੱਲ ਇਸ਼ਾਰਾ ਕਰਦੇ ਨੇ।
ਬਿਲਕੁਲ ਸਹੀ ਕਿਹਾ ਤੁਸੀਂ। ਇਹ ਚਾਰੇ ਸ਼ਬਦ ਮਿਲ ਕੇ ਸਾਨੂੰ ਜ਼ਿੰਦਗੀ ਦੀ ਇੱਕ ਵੱਡੀ ਪਿਕਚਰ ਸਮਝਾਉਂਦੇ ਨੇ। ਕੀ ਟੈਂਪਰੇਰੀ ਹੈ, ਕੀ ਪਰਮਾਨੈਂਟ ਹੈ, ਕਿਸ ਤੇ ਮਾਣ ਕਰਨਾ ਫਜ਼ੂਲ ਹੈ, ਕੀ ਕਮਾਉਣਾ ਚਾਹੀਦਾ ਹੈ ਤੇ ਅਸਲ ਸ਼ਾਂਤੀ ਤੇ ਖੁਸ਼ੀ ਕਿੱਥੇ ਮਿਲ ਸਕਦੀ ਹੈ।
ਹੂੰ ਇਹ ਸਿਰਫ ਫਿਲਾਸਫੀ ਨਹੀਂ, ਇਹ ਤਾਂ ਪ੍ਰੈਕਟੀਕਲ ਜ਼ਿੰਦਗੀ ਜੀਣ ਲਈ ਗਾਈਡੈਂਸ ਹੈ। ਇਹਨਾਂ ਤੇ ਸੋਚ ਵਿਚਾਰ ਕਰਕੇ ਨਾ ਇੱਕ ਅਹਿਮ ਸਵਾਲ ਮਨ 'ਚ ਆਉਂਦਾ, ਜਿਸ ਤੇ ਹਰ ਸੁਣਨ ਵਾਲੇ ਨੂੰ ਸੋਚਣਾ ਚਾਹੀਦਾ।
ਅੱਛਾ, ਉਹ ਕਿਹੜਾ ਸਵਾਲ ਹੈ?
ਸਵਾਲ ਇਹ ਹੈ ਕਿ ਜੇਕਰ ਅਸੀਂ ਇਸ ਗੱਲ ਨੂੰ ਮੰਨ ਲਈਏ ਕਿ ਇਹ ਸਰੀਰ, ਆ ਦੁਨੀਆ, ਆ ਰਿਸ਼ਤੇ, ਇਹ ਸਭ ਟੈਂਪਰੇਰੀ ਨੇ, ਤੇ ਸਿਰਫ ਸਾਧ ਸੰਗਤ 'ਚ ਕੀਤੀ ਰੱਬ ਦੀ ਕੀਰਤੀ ਤੇ ਭਗਤੀ ਹੀ ਅਸਲ ਕਮਾਈ ਹੈ ਜਿਹੜੀ ਨਾਲ ਜਾਣੀ ਹੈ, ਤਾਂ ਇਸ ਗਿਆਨ ਦਾ, ਇਸ ਸਮਝ ਦਾ ਸਾਡੀ ਰੋਜ਼ ਦੀ ਜ਼ਿੰਦਗੀ ਤੇ, ਸਾਡੀਆਂ ਚੋਣਾਂ ਤੇ ਸਾਡੇ ਕੰਮਾਂ ਤੇ ਕੀ ਅਸਰ ਪੈਣਾ ਚਾਹੀਦਾ?
ਬਹੁਤ ਬਹੁਤ ਵਧੀਆ ਸਵਾਲ ਹੈ। ਜਦੋਂ ਸਾਨੂੰ ਪਤਾ ਹੈ ਕਿ ਆਪਣਾ ਸਮਾਂ ਲਿਮਿਟਿਡ ਹੈ ਤੇ ਜ਼ਿਆਦਾਤਰ ਚੀਜ਼ਾਂ ਜਿਨ੍ਹਾਂ ਪਿੱਛੇ ਭੱਜ ਰਹੇ ਹਾਂ ਉਹ ਇੱਥੇ ਹੀ ਰਹਿ ਜਾਣੀਆਂ ਨੇ, ਤਾਂ ਕੀ ਸਾਨੂੰ ਆਪਣੀਆਂ ਪ੍ਰਾਇਓਰਟੀਜ਼ ਨੂੰ ਦੁਬਾਰਾ ਸੈੱਟ ਕਰਨਾ ਚਾਹੀਦਾ ਹੈ? ਦੁਨਿਆਵੀ ਚੀਜ਼ਾਂ ਤੇ, ਇੱਥੋਂ ਤੱਕ ਕਿ ਪਿਆਰੇ ਰਿਸ਼ਤਿਆਂ ਦੇ ਇਸ ਟੈਂਪਰੇਰੀ ਸੁਭਾਅ ਤੇ ਡੂੰਘਾਈ ਨਾਲ ਸੋਚਣਾ ਕਿਸੇ ਦੇ ਰੋਜ਼ ਦੇ ਕੰਮਾਂ ਨੂੰ, ਟੀਚਿਆਂ ਨੂੰ ਤੇ ਸਮੇਂ ਦੀ ਵੰਡ ਨੂੰ ਕਿਵੇਂ ਬਦਲ ਸਕਦਾ ਹੈ? ਇਹੋ ਸੋਚ ਵਿਚਾਰ ਹੈ ਜਿਹੜਾ ਇਹਨਾਂ ਸ਼ਬਦਾਂ ਦੀ ਰੌਸ਼ਨੀ 'ਚ ਹਰ ਇੱਕ ਨੂੰ ਆਪਣੇ ਅੰਦਰ ਕਰਨ ਦੀ ਲੋੜ ਹੈ।
ਇਸੇ ਡੂੰਘੇ ਵਿਚਾਰ ਦੇ ਨਾਲ ਅਸੀਂ ਅੱਜ ਦੀ ਇਹ ਗਹਿਰੀ ਵਿਚਾਰ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ। ਤੁਹਾਡਾ ਸਾਰਿਆਂ ਦਾ ਸੁਣਨ ਲਈ ਬਹੁਤ ਧੰਨਵਾਦ।
ਜੀ, ਤੇ ਅਗਲੇ ਪੋਡਕਾਸਟ ਵਿੱਚ ਕੁਝ ਹੋਰ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।